ਕਾਦੀਆਂ ਦੀ ਵਾਰਡ ਨੰਬਰ ਪੰਜ ਦੀ MC ਸੁਖਰਾਜ ਕੌਰ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਮੁਸਲਿਮ ਭਾਈਚਾਰੇ ਦੇ ਲੋਕਾਂ ਨੂੰ ਰੋਜ਼ਾ ਇਫਤਾਰ ਕਰਵਾ ਕੇ ਭਾਈਚਾਰਕ ਸਾਂਝ ਦੀ ਇੱਕ ਨਵੀਂ ਮਿਸਾਲ ਕਾਇਮ ਕੀਤੀ ਹੈ। ਇਸ ਮੌਕੇ ਉੱਤੇ ਸੁਖਰਾਜ ਕੌਰ ਨੇ ਕਿਹਾ ਹੈ ਕਿ ਕਾਦੀਆਂ ਇੱਕ ਇਤਿਹਾਸਿਕ ਕਸਬਾ ਹੈ, ਜਿੱਥੇ ਮੁਸਲਿਮ ਅਹਿਮਦੀਆ ਭਾਈਚਾਰੇ ਦੇ ਲੋਕ ਵੀ ਕਾਫੀ ਰਹਿੰਦੇ ਨੇ। ਕਾਦੀਆਂ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਦੇਖਣ ਨੂੰ ਮਿਲਦੀ ਹੈ। ਹਰ ਧਰਮ ਦੇ ਲੋਕ ਮਿਲ ਕੇ ਇੱਕ ਦੂਜੇ ਦੇ ਤਿਉਹਾਰ ਮਨਾਉਂਦੇ ਨੇ। ਇਸ ਮੌਕੇ ਉੱਤੇ ਗੁਰ ਦਿਲਬਾਗ ਸਿੰਘ ਮਾਹਲ ਨੇ ਕਿਹਾ ਕਿ ਸਾਡਾ ਅਹਿਮਦੀਆ ਮੁਸਲਿਮ ਭਾਈਚਾਰੇ ਦੇ ਨਾਲ ਬਹੁਤ ਪੁਰਾਣਾ ਪਿਆਰ ਬਣਿਆ ਹੋਇਆ ਹੈ। ਇਸੇ ਭਾਈਚਾਰਕ ਸਾਂਝ ਦੇ ਚੱਲਦੇ ਅਸੀਂ ਆਪਣੇ ਗ੍ਰਹਿ ਸਥਾਨ ਉੱਤੇ ਇਫਤਾਰ ਪਾਰਟੀ ਦਾ ਆਯੋਜਨ ਕੀਤਾ ਹੈ, ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਲੋਕ ਸ਼ਾਮਲ ਹੋਏ ਨੇ।
ਹਾਂਜੀ, ਦੇਸ਼ ਵਿਦੇਸ਼ਾਂ ਵਿੱਚ ਜਿੰਨੇ ਵੀ ਮੇਰੇ ਮੁਸਲਿਮ ਭਾਈਚਾਰੇ ਦੇ ਲੋਕ ਰਹਿੰਦੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਸਲਾਮ, ਸਤਿ ਸ੍ਰੀ ਅਕਾਲ। ਤੇ ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਜੀ, ਇਹ ਜੋ ਰਮਜ਼ਾਨ ਦੇ ਬੜੇ ਪਵਿੱਤਰ ਦਿਨ ਚੱਲ ਰਹੇ ਨੇ, ਕਿਉਂਕਿ ਇਹ ਇੱਕ ਮਹੀਨਾ ਪੂਰਾ ਜੋ ਸਾਡੇ ਮੁਸਲਿਮ ਭਾਈ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਨੇ। ਦੇਖੋ, ਉਹ ਰੋਜ਼ਾ ਰੱਖਦੇ ਨੇ, ਠੀਕ ਹੈ ਜੀ। ਉਹ ਬੜੇ ਕਿਸਮਤ ਵਾਲੇ ਲੋਕ ਹੁੰਦੇ ਜਿਨ੍ਹਾਂ ਨੂੰ ਇਹ ਮੌਕਾ ਮਿਲਦਾ ਤੇ ਉਹ ਇਹ ਮੌ- ਮੌਕਾ ਲੱਭ ਕੇ ਤੇ ਫਿਰ ਰੋਜ਼ੇ ਰੱਖਦੇ ਨੇ। ਤੇ ਮੈਂ ਸਮਝਦਾ ਕਿ ਸਾਨੂੰ ਵੀ ਚਲੋ ਪਰਮਾਤਮਾ ਨੇ ਮੌਕਾ ਦਿੱਤਾ ਤੇ ਅਸੀਂ ਇਹਨਾਂ ਦਾ ਜਿਹੜਾ ਰੋਜ਼ਾ ਉਹ ਆਪਣੇ ਘਰ ਅੱਜ ਸੱਦ ਕੇ ਆਪਣੇ ਸਾਰੇ ਸਾਥੀਆਂ ਨਾਲ ਖੁਲਵਾਇਆ ਵਾ। ਤੇ ਮੈਂ ਕਿਤੇ ਨਾ ਕਿਤੇ ਸਮਝਦਾ ਕਿ ਮੈਂ ਬੜਾ ਖੁਸ਼ਕਿਸਮਤ ਵਾਲਾ ਵਾਂ ਕਿ ਮੈਨੂੰ ਇਹ ਸੇਵਾ ਦਾ ਮੌਕਾ ਮਿਲਿਆ ਵਾ। ਬਾਕੀ ਇਹ ਸਾਡੇ ਕਾਦੀਆਂ ਵਿੱਚ ਸਾਡੀ ਜਿਹੜੀ ਜਿੰਨੀ ਵੀ ਅਹਿਮਦੀਆ ਭਾਈਚਾਰਾ ਰਹਿੰਦੇ ਆ, ਮੈਂ ਸਾਰਿਆਂ ਨੂੰ ਜੋ ਕਿ ਈਦ ਆ ਰਹੀ ਆ, ਈਦ ਦੇ ਉੱਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇ ਰਿਹਾ ਵਾਂ। ਸਾਰੇ ਦੇਸ਼ ਵਿਦੇਸ਼ਾਂ ਵਿੱਚ ਜਿੱਥੇ ਵੀ ਮੇਰੇ ਮੁਸਲਿਮ ਭਾਈਚਾਰੇ ਦੇ ਲੋਕ ਰਹਿ ਰਹੇ ਨੇ, ਮੈਂ ਉਹਨਾਂ ਨੂੰ ਮੁਬਾਰਕਬਾਦ ਦੇ ਰਿਹਾ ਵਾਂ। ਤੇ ਬਾਕੀ ਸਾਡਾ ਜਿਹੜਾ ਇਹ ਕਾਦੀਆਂ ਸ਼ਹਿਰ ਆ, ਇਹ ਇੱਕ ਬਹੁਤ ਹੀ ਪਵਿੱਤਰ ਸ਼ਹਿਰ ਆ, ਕਿਉਂਕਿ ਇੰਨਾ ਜਿਹੜੀ ਸਾਡੀ ਅਹਿਮਦੀਆ ਕਮਿਊਨਿਟੀ ਇਹਦੇ ਕਰਕੇ ਕਾਦੀਆਂ ਸ਼ਹਿਰ ਨੂੰ ਬਹੁਤ ਪਵਿੱਤਰ ਜਾਣਿਆ ਜਾਂਦਾ ਵਾ। ਤੇ ਸਾਡੇ ਕਾਦੀਆਂ ਸ਼ਹਿਰ ਦੇ ਵਿੱਚ ਅਸੀਂ ਵੀ ਆਪਸ ਦੇ ਵਿੱਚ ਬਹੁਤ ਪ੍ਰੇਮ ਨਾਲ ਰਹਿੰਦੇ ਆ, ਸਾਡਾ ਬਹੁਤ ਪਿਆਰ ਵਾ ਇਸ ਕਮਿਊਨਿਟੀ ਦੇ ਨਾਲ। ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਹੇ ਵਾਹਿਗੁਰੂ, ਸਾਰਿਆਂ ਉੱਤੇ ਮਿਹਰ ਭਰਿਆ ਹੱਥ ਰੱਖ ਤੇ ਐਸੇ ਤਰ੍ਹਾਂ ਜੋ ਅਸੀਂ ਜੀ ਇੱਕ ਦੂਸਰੇ ਨੂੰ ਮਿਲਦੇ ਰਹੀਏ। ਤੇ ਇੱਕ ਸਾਡੀ ਜੋ ਤੁਹਾਡੇ ਚੈਨਲ ਰਾਹੀਂ ਸਾਡੀ ਜੇ ਕਿਤੇ ਆਵਾਜ਼ ਪਹੁੰਚ ਜੇ ਸਾਡੇ ਹਜ਼ੂਰ ਸਾਹਿਬ ਤੱਕ, ਤੇ ਅਸੀਂ ਇਹ ਚਾਹੁੰਦੇ ਹਾਂ ਕਿ ਜੋ ਇਸ ਵਾਰ ਦਾ ਜਲਸਾ ਵਾ, ਉਸ ਦੇ ਵਿੱਚ ਸਾਨੂੰ ਆਣ ਕੇ ਉਹ ਆਪਣੇ ਇਸ ਵਾਰ ਜ਼ਰੂਰ ਦਰਸ਼ਨ ਦੇਣ। ਧੰਨਵਾਦ।
ਹਾਂਜੀ, ਮੈਂ ਵਾਰਡ ਨੰਬਰ ਪੰਜ, ਮੇਰਾ ਨਾਮ ਸੁਖਰਾਜ ਕੌਰ MC, ਤੇ ਅੱਜ ਮੁਸਲਿਮ ਭਾਈਚਾਰੇ ਦਾ ਰੋਜ਼ਾ ਖੁਲਾਇਆ, ਬੜੀ ਖੁਸ਼ੀ ਹੋਈ। ਸਾਰੇ ਭੈਣ ਭਰਾ ਸਾਡੇ ਘਰ ਆਏ ਆ, ਬੜੀ ਖੁਸ਼ੀ ਹੋਈ। ਮੈਂ ਮੁਬਾਰਕਬਾਦ ਦਿੰਦੀ ਸਾਰਿਆਂ ਨੂੰ, ਮੁਸਲਿਮ ਭਾਈਚਾਰੇ ਨੂੰ। ਏਕਤਾ ਬਣ ਬਣਾ ਕੇ ਰੱਖਣਾ, ਸਾਡੇ ਨਾਲ ਪਿਆਰ ਬਣਾ ਕੇ ਰੱਖਣਾ, ਤੇ ਇਸੇ ਤਰ੍ਹਾਂ ਹੀ ਤੁਹਾਡੇ ਨਾਲ ਤੁਹਾਡਾ ਸਾਥ ਦੇਵਾਂਗੇ, ਤੁਸੀਂ ਸਾਡਾ ਦਿੰਦੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।